ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਭਾਰਤ ਮਾਤਾ ਕੀ ਜੈ।
ਵੰਦੇ ਵੰਦੇ
ਮਾਤਰਮ। ਮਾਤਰਮ। ਅੱਜ ਬੜੀ ਖੁਸ਼ੀ ਹੋਈ ਆ, ਜਿੰਦਾ ਸ਼ਹੀਦ ਸਾਰੀ ਦੁਨੀਆ ਨੂੰ ਪਤਾ ਵੀ ਇਹ ਛੋਟਾ ਭਰਾ ਸ਼੍ਰੀ ਅਮਿਤ ਅਰੋੜਾ ਜੀ ਨੇ ਅੱਜ ਦਾਸ ਦੇ ਘਰ ਆਏ। ਕਈ ਅੱਠ ਨੌਂ ਮਹੀਨੇ ਹੋਏ ਆਇਆ ਨੂੰ, ਕਿਉਂਕਿ ਇਹ ਵੀ ਵਿਚਾਰਾ ਕੰਮ ਕਾਰ ਕਰਦਾ ਰਹਿੰਦਾ, ਘਰੋਂ ਇਹਨਾਂ ਦੇ ਵਿਚਾਰੇ ਬਿਮਾਰ ਰਹਿੰਦੇ ਸੀ, ਹੁਣ ਠੀਕ ਨੇ। ਪਰਮਾਤਮਾ ਭੋਲੇਨਾਥ ਅੱਗੇ ਇਹਨਾਂ ਨੂੰ ਹੋਰ ਤੰਦਰੁਸਤੀ ਬਖਸ਼ੇ, ਹੋਰ ਕੰਮ ਕਰ ਦਵੇ। ਇਹਨਾਂ ਨੇ ਇੱਕ ਬਣਾਈ ਆ ਹੁਣ ਸ਼ਿਵ ਸੈਨਾ lion, ਕਿਉਂਕਿ ਸਾਰੀ ਦੁਨੀਆ ਮੰਡ ਤੇ ਅਰੋੜੇ ਨੂੰ, ਚਾਹੇ ਸਰਕਾਰ ਸੀ ਤੋੜਦੀ ਸੀ ਵੀ ਮੰਡ ਤੇ ਅਰੋੜਾ ਟੁੱਟ ਜਾਣ। ਮੈਂ ਕੋਈ ਝੂਠ ਨਹੀਂ ਬੋਲੂੰਗਾ, ਕਿਉਂਕਿ ਆਪਾਂ ਹੈਗਾ ਸੱਚ ਦੇ ਪੁਜਾਰੀ, ਕਿਉਂਕਿ ਇਹ ਹੈਗਾ ਜਿੰਦਾ ਸ਼ਹੀਦ। ਇਹਦੇ ਨਾਲ ਬਹੁਤ ਹੀ ਨਜਾਇਜ਼ ਹੋਈਆਂ ਵਿਚਾਰੇ ਨਾਲ, ਅਰੋੜਾ ਸਾਹਿਬ ਨਾਲ। ਬਈ ਆਹ ਦੇਖੋ, ਬਾਰ-ਬਾਰ ਮੈਂ ਦਿਖਾਉਣਾ ਚੰਗੇ ਲੱਗਦਾ, ਆਹ ਗੋਲੀ ਵੱਜੀ ਹੋਈ, ਕਹਿ ਰਹੇ ਸਰੀਆ ਵੱਜ ਗਿਆ ਜੀ। ਫਿਰ ਛੇ ਸੱਤ ਮਹੀਨੇ ਜੇਲ੍ਹ ਯਾਤਰਾ ਕਰਾਤੀ, ਫਿਰ ਇੰਟਰੋਗੇਟ ਕਰਤਾ। ਫਿਰ ਇਹਦਾ ਚਲੋ ਖੁਸ਼ਕਿਸਮਤੀ ਸੀ ਐਨ ਆਈ ਏ ਨੇ ਵੀ ਬੰਦੇ ਪਕੜੇ। ਫਿਰ ਉਹਨੇ ਕਿਹਾ ਵੀ ਅਸੀਂ ਅਮਿਤ ਅਰੋੜਾ ਤੇ ਗੋਲੀ ਚਲਾਈ ਆ, ਜਾਂ ਮੁੱਖ ਮੰਤਰੀ ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਸੀ, ਉਹਨਾਂ ਨੇ ਕਿਹਾ ਵੀ ਵੀ ਹਾਂ ਵੀ ਇਹ ਅੱਤਵਾਦੀ ਹਮਲਾ। ਦੇਖੋ, ਜਦੋਂ ਇੱਕ ਸੰਕਟ ਆਉਣਾ, ਸੰਕਟ ਦੂਰ ਵੀ ਮਿੰਟਾਂ ਸਕਿੰਟਾਂ 'ਚ ਹੋ ਗਿਆ। ਇਹ ਕੀਤਾ ਸ਼੍ਰੀ ਰਾਧੇ ਰਾਧੇ ਠਾਕੁਰ ਜੀ ਨੇ, ਬੰਕੇ ਬਿਹਾਰੀ ਜੀ ਨੇ, ਉਹਨਾਂ ਦੀ ਕਿਰਪਾ ਸਦਕਾ ਹੀ ਇਹ ਅੱਜ ਜਿੰਦਾ ਵਾ, ਨਹੀਂ ਤਾਂ ਸਾਡੇ ਲੋਕਾਂ ਤੇ ਐਦਾਂ ਫੁੱਲ ਪੈ ਜਾਣੇ ਸੀ। ਮੈਂ ਇਹ ਕਹਿਣਾ ਚਾਹੁੰਦਾ ਵਾਂ, ਅੱਜ ਜਿਹੜੀ ਪੰਜਾਬ ਦੇ ਲੋਕ ਖੁਸ਼ ਨਸੀਬ ਨੇ, ਸ਼ਿਵ ਸੈਨਾ lion ਬਣਾਈ ਇਹਨਾਂ ਨੇ ਪਾਰਟੀ। ਸ਼ਿਵ ਸੈਨਾ lion ਪਾਰਟੀ ਬਣਾਉਣ ਨਾਲ ਸਾਰੇ ਲੋਕ ਜੁੜਨਗੇ ਜੁੜਨਗੇ ਥੋੜੇ ਲੋਕ ਦੁਖੀ ਵੀ ਹੋਣਗੇ ਵੀ ਇਹ ਯਾਰ ਇਹ ਕੀ ਕਰ ਗਿਆ ਅਮਿਤ ਅਰੋੜਾ ਯਾਰ, ਕਿਉਂਕਿ ਅਮਿਤ ਅਰੋੜਾ ਆਜ਼ਾਦ ਆ, ਸ਼ੇਰ ਆ, ਮੈਂ ਬੱਬਰ ਸ਼ੇਰ ਆ, ਤੁਹਾਨੂੰ ਪਤਾ ਹੀ ਸਾਰਿਆਂ ਨੂੰ। ਲੇਕਿਨ ਮੈਂ ਵਧਾਈ ਦੇਣਾ ਚਾਹੁੰਦਾ ਛੋਟੇ ਭਰਾ ਨੂੰ ਵੀ ਅਸੀਂ ਰਲ ਮਿਲ ਕੇ ਜਿਹੜਾ ਸਾਡਾ ਇੰਟਰਨਲ ਐਂਟੀ ਖਾਲਿਸਤਾਨੀ ਟੈਰਰ ਫਰੰਟ ਦਾ ਪਹਿਲਾਂ ਪ੍ਰਧਾਨ ਮੈਂ ਆ, ਇਹ ਚੇਅਰਮੈਨ ਆ। ਹੁਣ ਜਿਹੜੀ ਸ਼ਿਵ ਸੈਨਾ lion ਆ, ਇਹ ਪ੍ਰਧਾਨ ਆ, ਬਾਕੀ ਇਹ ਦੱਸੂ ਅੱਗੇ ਮੈਂ ਕੀ ਆ, ਮੈਨੂੰ ਆਪਦੇ ਮੂੰਹ ਨਾਲ ਨਹੀਂ ਮੈਂ ਬੋਲੂੰਗਾ। ਅਸੀਂ ਰਲ ਮਿਲ ਕੇ ਜਿਹੜਾ ਕੰਮ ਪਿੱਛੇ ਕਈ ਥੋੜਾ ਰਹਿ ਗਿਆ ਸੀ, ਹੁਣ ਅੱਗੇ ਵਧਾਉਣਾ, ਤਾਂ ਕਿ ਦੇਸ਼ ਦੁਨੀਆ ਵਿੱਚ ਸਨਾਤਨ ਧਰਮ ਦਾ ਕੰਮ ਵੱਧ ਤੋਂ ਵੱਧ ਹੋ ਸਕੇ। ਜਿਹੜਾ ਸਨਾਤਨ ਪ੍ਰੇਮੀਆਂ ਨੂੰ ਕੋਈ ਪ੍ਰੋਬਲਮ ਆਊਗੀ, ਮੰਡ ਤੇ ਅਰੋੜਾ ਜਾ ਕੇ ਉਹਨਾਂ ਦੇ ਘਰ ਜਾ ਕੇ ਹੱਲ ਕਰੂਗਾ, ਕਿਉਂਕਿ ਸਾਨੂੰ ਸਨਾਤਨ ਦੀ ਲੋੜ ਆ।
ਸਨਾਤਨ ਧਰਮ ਨੂੰ ਅੱਗੇ ਲੈ ਕੇ ਜਾਣਾ ਵਾ। ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੁਬਈ ਤੱਕ ਮੰਦਰ ਖੋਲ੍ਹਤਾ, ਸਨਾਤਨ ਦੀ ਜੈ ਜੈਕਾਰ ਕਰਾਤੀ। ਸਾਡੇ ਕੀ ਸਾਨੂੰ ਕੀੜੇ ਪਏ ਹੋਏ ਨੇ ਜਿਹੜੇ ਅਸੀਂ ਸਨਾਤਨ ਧਰਮ ਨੂੰ ਅੱਗੇ ਨਹੀਂ ਲਿਜਾ ਸਕਦੇ? ਅਸੀਂ ਹਰ ਇੱਕ ਨੂੰ ਜੋੜਨਾ, ਸਨਾਤਨ ਪ੍ਰੇਮੀ ਨੂੰ ਦੇਸ਼ ਭਗਤ ਬਣਾਉਣਾ ਵਾ ਅਸੀਂ, ਤਾਂ ਕਿ ਜਿਹੜੇ ਦੇਸ਼ ਵਿੱਚ ਗਦਾਰ ਲੋਕ ਆ ਉਹਨਾਂ ਨੂੰ ਪਰੇ ਕਰਨਾ ਵਾ। ਸਨਾਤਨ ਦੀ ਹਮੇਸ਼ਾ ਜੈ ਜੈਕਾਰ ਕਰਾਉਣੀ ਆ। ਲੇਕਿਨ ਜਿਹੜੇ ਬਾਹਰ ਬੈਠ ਕੇ ਮੁੱਠੀ ਭਰ ਅਰੋੜਾ ਤੇ ਮੰਡ ਨੂੰ ਕਮੈਂਟ ਮਾੜੇ ਕਰਦੇ ਆ, ਫੋਨ ਮਾੜੇ ਕਰਦੇ ਆ, ਉਹ ਅੱਜ ਤੋਂ ਬਾਅਦ ਆਪਣਾ ਪੜ੍ਹਿਆ ਲਿਖਿਆ ਦੇਖ ਲਓ। ਹੁਣ ਤੁਹਾਡੇ ਹੱਥ ਕੰਬਣੇ ਆ, ਕਿਉਂਕਿ ਆਪਾਂ ਹੈਗਾ ਸੱਚ ਦੇ ਪੁਜਾਰੀ। ਤੁਸੀਂ ਸਿਰਫ ਲੋਕ ਉੱਥੇ ਸਾਡੇ ਤਿਰੰਗੇ ਝੰਡੇ ਦਾ ਅਪਮਾਨ ਕਰਨ ਜੋਗੇ ਹੋ। ਇਹ ਸਾਨੂੰ ਨਾ ਸਹਿਣ ਜੋਗਾ ਨਾ ਬਰਦਾਸ਼ਤ ਜੋਗਾ। ਸਾਡਾ ਤਿਰੰਗਾ ਝੰਡਾ ਉੱਚਾ ਰਹੂਗਾ, ਉਹਦੀ ਆਨ ਬਾਨ ਸ਼ਾਨ ਆ। ਧੰਨਵਾਦ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਜਿੱਦਾਂ ਕਿ ਦੋਸਤੋ ਤੁਹਾਨੂੰ ਪਤਾ ਹੈ ਕਿ ਮੈਨੂੰ ਦੱਸਣ ਦੀ ਲੋੜ ਨਹੀਂ ਹੈ ਕਿ ਸ਼ੇਰ ਕੌਣ ਹੈ। ਸ਼ੇਰ ਨਾਲ ਅੱਜ ਤੁਸੀਂ ਜਾਣਦੇ ਹੋ ਕਿਸੇ ਮੁਥਾਜੀ ਦੇ, ਕਿਸੇ ਨਾਮ ਦੇ ਮੁਥਾਜ ਨਹੀਂ ਹੈ। ਵਰਲਡ ਜਾਣਦਾ ਬੱਬਰ ਸ਼ੇਰ ਨੂੰ। ਵਰਲਡ ਜਦੋਂ ਸ਼ੇਰ ਤੇ ਬੱਬਰ ਸ਼ੇਰ ਅੱਜ ਦੋ ਇਕੱਠੇ ਹੋ ਗਏ ਨੇ ਤੇ ਫਿਰ ਬਣ ਗਈ ਸ਼ਿਵ ਸੈਨਾ lion, Shiv Sena Shiv Sena international anti Khalistan ਜਿੰਦਾਬਾਦ, ਇੰਟਰਨੈਸ਼ਨਲ ਐਂਟੀ ਖਾਲਿਸਤਾਨ ਜਿੰਦਾਬਾਦ।
lion ਸਾਡਾ lion, lion ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ।
ਦੋਸਤੋ ਅੱਜ ਦੇਖੋ ਕਿ ਇੰਨੀ ਮਜ਼ਬੂਤੀ, ਅੱਜ ਇੰਨੀ ਮਜ਼ਬੂਤੀ ਮਿਲੀ।
ਕਈਆਂ ਨੂੰ ਸਾੜੇ ਪੈ ਜਾਣੇ ਆ।
ਲੋਕੀ ਜੇ ਕਹਿੰਦੇ ਸੀ ਹੁਣ ਮੰਡ ਤੇ ਅਰੋੜਾ ਅਲੱਗ-ਅਲੱਗ ਨੇ, ਕਿ ਇਹ ਇਕੱਠੇ ਨਹੀਂ ਹੁੰਦੇ, ਅੱਜ ਨੌਂ ਮਹੀਨੇ ਬਾਅਦ। ਚਲੋ ਮੈਂ ਕਹਿੰਦਾ ਕਿ ਮੰਡ ਸਾਹਿਬ ਬਾਹਰ ਦੇ ਦੌਰੇ ਯੂਪੀ, ਗੁਜਰਾਤ, ਮੱਧ ਪ੍ਰਦੇਸ਼, ਕਈ ਜ਼ਿਲ੍ਹਿਆਂ 'ਚ ਬਿਜ਼ੀ ਰਹਿੰਦੇ, ਇਸ ਲਈ ਮੇਰਾ ਭਰਾ ਕਾਫੀ ਕੰਮਕਾਰ ਵੀ ਦੇਖਣੇ ਹੁੰਦੇ ਆ, ਸ਼ਡਿਊਲ ਵੀ ਬੜਾ ਬਿਜ਼ੀ ਰਹਿੰਦਾ। ਪਰ ਲੋਕਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਬੱਬਰ ਸ਼ੇਰ ਸ਼ੇਰ ਅੱਜ ਦੋਨੋਂ ਇਕੱਠੇ ਨੇ, ਦੋਨੋਂ ਇਕੱਠੇ ਹੋ ਕੇ ਆਪਣੀ ਤਾਕਤ ਦਿਖਾ ਰਹੇ ਔਰ ਪੰਜਾਬ ਦੇ ਦਿਨਾਂ 'ਚ ਆ- ਆਉਣ ਵਾਲੇ ਦਿਨਾਂ ਦੇ ਵਿੱਚ ਅਲੱਗ-ਅਲੱਗ ਦੌਰੇ ਤੇ ਨਿਕਲਣਗੇ ਔਰ ਅਲੱਗ-ਅਲੱਗ ਮਤਲਬ ਇਕੱਠੇ, ਮਤਲਬ ਅਲੱਗ-ਅਲੱਗ ਦੌਰਾ ਕਰਾਂਗੇ, ਅਲੱਗ-ਅਲੱਗ ਦੌਰਾ ਕਰਾਂਗੇ ਔਰ ਇਕੱਠੇ ਨਿਕਲਾਂਗੇ, ਦਿਖਾਵਾਂਗੇ ਕਿ ਸਾਡਾ ਹਿੰਦੂਤਵ, ਸਾਡਾ ਪੰਜਾਬ, ਸਾਡੀ ਭਾਰਤ ਮਾਤਾ, ਸਾਡਾ ਭਾਰਤ ਹਮੇਸ਼ਾ ਜਿੰਦਾਬਾਦ ਹੈ, ਜਿੰਦਾਬਾਦ ਰਹੂਗਾ, ਕਿਉਂਕਿ ਸਾਡਾ ਇੱਕ ਹੀ ਮਕਸਦ ਹੈ, ਘਰ ਘਰ ਭਗਵਾ, ਘਰ ਘਰ ਭਗਵਾ।
ਇਕੱਠੇ ਦੌਰੇ ਤੇ ਅਲੱਗ-ਅਲੱਗ ਨਹੀਂ, ਇਕੱਠੇ ਤੇ ਜਾਵਾਂਗੇ ਯਾਰ। ਹਾਂ, ਇੱਕ ਮੁੱਠ ਜਿੰਦਾਬਾਦ ਰਹੂਗਾ, ਲਹਿਰਾਏਗਾ, ਲਹਿਰਾਏਗਾ।
और हमारी एक ही बात रहेगी, ਮੰਡ ਤੇ ਅਰੋੜਾ ਜਦ ਤੱਕ ਰਹਿਣਗੇ ਇਹ ਇਕੱਠੇ ਹੀ ਰਹਿਣਗੇ। ਇਹ ਉਹ ਔਰ ਇਹ ਉਹ ਇਹ ਉਹ ਤਾਕਤ ਹੈ, ਇਹ ਉਹ ਤਾਕਤ ਹੈ, ਦੁਨੀਆ ਦੀ ਕੋਈ ਵੀ ਤਾਕਤ ਮੰਡ ਤੇ ਅਰੋੜਾ ਨੂੰ ਅਲੱਗ ਨਹੀਂ ਕਰ ਸਕਦੀ।
ਉਹ ਸਦਾ ਹੀ ਰਹਿਣਗੇ ਯਾਰ, ਮੰਡ ਤੇ ਅਰੋੜਾ ਸਦਾ ਹੀ ਰਹਿਣਗੇ। ਜੋ ਹਮਸੇ ਟਕਰਾਏਗਾ ਹੋ ਜਾਏਗਾ, ਚੂਰ ਚੂਰ ਹੋ ਜਾਏਗਾ।
ਚੂਰ ਚੂਰ ਹੋ ਜਾਏਗਾ ਜੋ ਹਮਸੇ ਟਕਰਾਏਗਾ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਜੈ ਜੈ।
ਮੈਂ ਕਹਿੰਦਾ ਦੋਸਤੋ ਏਦਾਂ ਹੀ ਜੇ ਤੁਸੀਂ ਮੰਡ ਤੇ ਅਮਿਤ ਅਰੋੜਾ ਨੂੰ ਮਿਲਣਾ ਚਾਹੁੰਦੇ ਹੋ, ਜੇ ਤੁਸੀਂ ਮੰਡ ਤੇ ਅਰੋੜਾ ਸਾਹਿਬ ਦੇ ਫੈਨ ਹੋ, ਸਾਰਿਆਂ ਨਾਲੋਂ ਪਹਿਲਾਂ ਮੰਡ ਸਾਹਿਬ ਦਾ ਫੋਨ ਨੰਬਰ।
ਪਚਾਨਵੇਂ ਜ਼ੀਰੋ ਸੋਲਾਂ ਪੰਦਰਾਂ ਪੰਜ ਸੌ ਪਚਵੰਜਾ, ਇਹ ਸਾਰੀ ਦੁਨੀਆ ਨੂੰ ਪਤਾ ਵਾ। ਇਕਾਨਵੇਂ ਤਿੰਨ ਸੌ ਸੱਤਰ ਨੱਬੇ ਹਜ਼ਾਰ ਸ਼੍ਰੀ ਅਮਿਤ ਅਰੋੜਾ।
ਮਤਲਬ ਮਤਲਬ
ਜੇ ਕਿਸੇ ਨੇ ਬਕਵਾਸਬਾਜ਼ੀ ਕੀਤੀ, ਉਹਨੂੰ ਤੇਲ ਮੈਂ ਦਊਂਗਾ।
ਮਤਲਬ ਜੇ ਤੁਸੀਂ
ਹੁਣ ਮੂੰਹ ਮਿੱਠਾ ਕਰਾਉਣਾ ਅੱਜ ਦਾ ਸ਼ਿਵ ਸੈਨਾ lion ਦਾ।
ਜੇ ਤੁਸੀਂ ਸ਼ਿਵ ਸੈਨਾ lion ਇੰਟਰਨੈਸ਼ਨਲ ਐਂਟੀ ਖਾਲਿਸਤਾਨ ਜੁੜਨਾ ਚਾਹੁੰਦੇ ਹੋ ਤੇ ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਤੁਹਾਡੇ ਲਈ ਸ਼ੇਰਾਂ ਦੀ ਪਾਰਟੀ ਦੇ ਵਿੱਚ welcome ਹੈ, welcome. ਔਰ ਇਹ ਪਾਰਟੀ ਅੱਜ ਪੂਰੇ ਹਿੰਦੁਸਤਾਨ 'ਚ ਨਹੀਂ, ਆਲ ਵਰਲਡ 'ਚ ਕੰਮ ਕਰੇਗੀ, ਆਲ ਵਰਲਡ ਇੰਟਰਨੈਸ਼ਨਲ ਪ੍ਰਧਾਨ ਵੀ ਲਗਾਏਗੀ।
ਪੂਰੀ ਦੁਨੀਆ 'ਚ ਆਲ ਵਰਲਡ 'ਚ ਕੰਮ ਕਰੇਗੀ। ਪਰ ਪੰਨੂ ਵਰਗੇ ਤੋਂ ਤਾਂ ਭਜਾ ਦੇਣਾ ਸੀ।
ਭਾਰਤ ਮਾਤਾ ਕੀ ਭਾਰਤ ਮਾਤਾ ਕੀ।
ਜੈ। ਇੱਥੇ ਮੈਂ ਰੋਕ ਲਓ ਭਾਈ।
ਦੇਸ਼ ਵਿਰੋਧੀ ਤਾਕਤਾਂ ਜਦੋਂ ਪੈਰ ਪਸਾਰਦੀਆਂ, ਉਦੋਂ ਮੰਡ ਤੇ ਸ਼ੇਰ ਦੋਨੋਂ lion ਬੱਬਰ ਸ਼ੇਰ ਇਕੱਠੇ ਹੁੰਦੇ ਆ। ਔਰ ਮੈਂ ਸ਼ਿਵ ਸੈਨਾ lion ਦੇ ਵਿੱਚ ਮੰਡ ਸਾਹਿਬ ਨੂੰ ਨੈਸ਼ਨਲ ਚੇਅਰਮੈਨ ਦਾ ਅਹੁਦਾ ਦੇਣਾ ਵਾ। ਔਰ ਸਾਰੇ ਮੈਂ ਕਹਿੰਦਾ ਵਰਲਡ ਨੂੰ ਇੰਨੀ ਖੁਸ਼ੀ ਹੋਣੀ ਚਾਹੀਦੀ ਹੈ ਕਿ ਅੱਜ ਦੋ ਬੱਬਰ ਸ਼ੇਰ ਇਕੱਠੇ ਹੋ ਗਏ ਆ। ਸਾਰਿਆਂ ਨਾਲੋਂ ਪਹਿਲਾਂ ਮੈਂ ਮੰਡ ਸਾਹਿਬ ਦਾ, ਸਾਰਿਆਂ ਨਾਲੋਂ ਪਹਿਲਾਂ ਮੰਡ ਸਾਹਿਬ ਤੁਹਾਡਾ,
ਆ ਲਓ। ਨਹੀਂ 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 ਨਹੀਂ, ਪਹਿਲਾਂ ਮੈਂ ਛੋਟੇ ਭਰਾ ਨੂੰ, ਉਹ ਜਿੰਦਾ ਸ਼ਹੀਦ ਆ ਨਾ, ਇਸ ਕਰਕੇ ਮੈਨੂੰ ਥੋੜੀ ਤਕਲੀਫ ਹੈ, ਜਾਤੀ ਤੌਰ ਤਕਲੀਫ ਲੱਗ ਜਾਂਦੀ ਹੈ। ਮਿੱਠਾ ਮੈਂ ਖਾਊਂਗਾ ਘੱਟ, ਕਿਉਂਕਿ ਇਹਨੂੰ ਥੋੜੀ ਜਿਹੀ ਡਾਇਬਟੀਜ਼ ਹੈ।
ਤੇ ਮੈਨੂੰ ਵੀ ਹੈਗੀ ਹੈ, ਪਰ ਫਿਰ ਵੀ ਅਸੀਂ ਮਾਨ ਸਾਹਿਬ ਦੀ ਖੁਸ਼ੀ ਹੈ।
ਹਾਂ, ਕਿਉਂਕਿ ਸਦਾ ਹੀ ਬੰਦਾ ਹੀਰਾ ਹੈ।
ਚੇਅਰਮੈਨ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ ਹੋਣ ਔਰ ਤੁਸੀਂ ਵੀ ਵਧਾਈਆਂ ਦੇਣੀਆਂ। ਲਿਖਣਾ ਹੈ ਕਿ ਅੱਜ ਦੋ ਸ਼ੇਰ ਇਕੱਠੇ ਹੋ ਗਏ, ਬੱਬਰ ਸ਼ੇਰ। ਫਿਰ ਮਾਨ ਸਾਹਿਬ ਕਹਿੰਦੇ ਬੱਬਰ ਸ਼ੇਰ ਬੋਲਿਆ ਕਰ ਯਾਰ, ਇਸ ਲਈ ਮੈਂ ਕਹਿੰਦਾ ਸ਼ੇਰ ਤੇ ਬੱਬਰ ਸ਼ੇਰ ਦੋਨੋਂ ਇਕੱਠੇ।
ਹੂੰ ਅਜੇ ਨਾਲ ਨਾਲ ਇੱਕ ਮਾਂ ਮਾਂ ਦਾ ਸਨਮਾਨ ਕਰਨਾ ਇਹਦਾ ਲਓ, ਤਾਂ ਕਿ ਮਾਂ ਇਹਨੂੰ ਹੋਰ ਚੌਗਣਾ ਕਰੇ ਇਹਨੂੰ, ਕਿਉਂਕਿ ਇਹਨੂੰ ਦਬਾਉਣ ਵਾਲੇ ਬਹੁਤ ਸੀਗੇ। ਮੈਂ ਕਿਸੇ ਬਾਰੇ ਖਿਲਾਫ ਨਹੀਂ ਬੋਲੂੰਗਾ। ਇਹਨੂੰ ਦਬਾਉਂਦੇ ਸੀ, ਹੁਣ ਇਹ ਆਜ਼ਾਦ ਆ ਇਹ। ਹੁਣ ਇਹ ਅੱਜ ਇੱਕ ਕਰੇ ਚਾਹੇ ਦੋ ਕਰੇ ਚਾਹੇ ਪੰਜ ਕਰੇ।
ਸ਼ੇਰ ਦਬਦੇ ਨਹੀਂ, ਬੱਬਰ ਸ਼ੇਰ ਦਬਦੇ ਨਹੀਂ।
ਹੁਣ ਭਾਰਤ ਮਾਤਾ ਕੀ ਜੈ ਹੈ। ਹਾਂ ਬਸ, ਜਿੰਦਾ ਸ਼ਹੀਦ ਲਿਖਣ ਵਾਲੇ ਨੂੰ ਭਾਈ।
ਭਾਰਤ ਮਾਤਾ ਕੀ ਜੈ। ਸ਼੍ਰੀ ਕ੍ਰਿਸ਼ਨਾ।
ਜੈ ਸ਼੍ਰੀ ਕ੍ਰਿਸ਼ਨ।